ਫਰੀਦਕੋਟ ਜ਼ਿਲ੍ਹੇ ਦੇ ਵਿੱਚ ਚੱਲ ਰਹੇ erickshaw ਲੋਕਾਂ ਦੇ ਲਈ ਮੁਸੀਬਤ ਦਾ ਕਾਰਨ ਬਣ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਕੋਲ ਕੋਈ ਨੰਬਰ ਪਲੇਟ ਨਹੀਂ ਹੈ। ਜੇਕਰ ਕੋਈ ਹਾਦਸਾ ਕਰਦਾ ਹੈ ਤਾਂ ਫਿਰ ਅਜੇ ਅਤੇ ਭੱਜ ਜਾਂਦਾ ਹੈ ਤਾਂ ਉਸ ਦੀ ਪਛਾਣ ਨਹੀਂ ਹੋ ਸਕਦੀ। ਦੂਜਾ, ਇਹਨਾਂ ਤੇ ਡਰਾਈਵਰਾਂ ਦੇ ਕੋਲ ਨਾ ਤਾਂ ਕੋਈ ਡਰਾਈਵਿੰਗ ਲਾਇਸੈਂਸ ਹੈ ਅਤੇ ਨਾ ਹੀ ਉਹਨਾਂ ਦੇ ਕੋਲ erickshaw ਦਾ ਕੋਈ ਆਰਸੀ ਜਾਂ ਕੋਈ ਹੋਰ ਵੀ ਦਸਤਾਵੇਜ਼। ਉਹ ਜਿੱਥੇ ਮਰਜ਼ੀ ਗੱਡੀ ਚਲਾਉਂਦੇ ਨੇ, ਸੜਕ ਦੇ ਵਿਚਕਾਰ ਜਾਂ ਫਿਰ ਸ਼ਹਿਰ ਦੇ ਭੀੜਭਾੜ ਸੜਕਾਂ ਦੇ ਵਿੱਚ। ਕੋਈ ਦੱਸਦੇ ਕਿ ਗਲੀ ਦਾ ਕੋਨਾ ਜਾਂ ਚੌਰਾਹਾ ਨਹੀਂ ਹੈ ਜਿੱਥੇ ਉਹ ਸੜਕ ਦੇ ਵਿਚਕਾਰ ਨਾ ਖੜੇ ਹੋਣ, ਭਾਵੇਂ ਉਹਨਾਂ ਨੂੰ ਕਿਸੇ ਯਾਤਰੀ ਦਾ ਉਤਰਨਾ ਪਵੇ ਜਾਂ ਫਿਰ ਸੜਕ ਦੇ ਵਿਚਕਾਰ ਰੁਕ ਜਾਂਦੇ ਨੇ। ਉਹ ਪਿੱਛੋਂ ਤੇ ਆ ਰਹੇ ਕਿਸੇ ਵੀ ਵਾਹਨ ਦੇ ਵੱਲ ਦੇਖਣ ਦੀ ਖੇਚਲ ਤੱਕ ਨਹੀਂ ਕਰਦੇ। ਬਾਜ਼ਾਰਾਂ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਇੱਕ ਗੱਡੀ ਚਲਾਉਂਦੇ ਹੋਏ ਨਜ਼ਰ ਵੀ ਆਉਂਦੇ ਨੇ। ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਉਹੀ ਟ੍ਰੈਫਿਕ ਨਿਯਮ ਜੋ ਦੂਜੇ ਵਾਹਨਾਂ ਤੇ ਲਾਗੂ ਹੁੰਦੇ ਨੇ, ਉਹਨਾਂ ਤੇ ਵੀ ਲਾਗੂ ਕੀਤੇ ਜਾਣ। ਸਾਰੇ ਹੀ erickshaw ਅਤੇ ਨੰਬਰ ਪਲੇਟਾਂ ਲਗਾਈਆਂ ਜਾਣ ਤਾਂ ਜੋ ਉਹਨਾਂ ਦੀ ਪਛਾਣ ਕੀਤੀ ਜਾ ਸਕੇ ਅਤੇ ਉਹਨਾਂ ਦੇ ਲਈ ਜਗ੍ਹਾ ਨਿਰਧਾਰਿਤ ਕੀਤੀ ਜਾ ਸਕੇ, ਤਾਂ ਜੋ ਲੋਕਾਂ ਨੂੰ ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਹਾਦਸਿਆਂ ਤੋਂ ਵੀ ਬਚਿਆ ਜਾ ਸਕੇ।
ਨਮਸਕਾਰ, ਤੁਸੀਂ ਦੇਖ ਰਹੇ ਹੋ India news punjab ਤੇ ਮੈਂ ਹਾਂ ਤਰਸੇਮ ਚੋਪੜਾ। ਇਸ ਟਾਈਮ ਅਸੀਂ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਗੱਲ ਕਰਾਂਗੇ erickshaw ਦੀ। erickshaw ਜਿਹੜੇ ਸ਼ਹਿਰ ਦੇ ਵਿੱਚ ਘੁੰਮ ਰਹੇ ਆ, ਜ਼ਿਲ੍ਹੇ ਦੇ ਵਿੱਚ ਘੁੰਮ ਰਹੇ ਆ, ਪੰਜਾਬ ਦੇ ਵਿੱਚ ਘੁੰਮ ਰਹੇ ਆ, ਉਹਨਾਂ ਦਾ ਹਾਲਾਤ ਇਹ ਬਣੇ ਪਏ ਆ ਵੀ ਕੋਈ ਕਾਗਜ਼ ਨਹੀਂ ਉਹਨਾਂ ਦੇ, ਕੋਈ ਉਹਨਾਂ ਦਾ ਲਾਇਸੈਂਸ ਨਹੀਂ, ਕੋਈ ਡਰਾਈਵਰ ਦੇ ਵਰਦੀ ਨਹੀਂ ਤੇ ਕੋਈ ਨੰਬਰ ਪਲੇਟ ਨਹੀਂ ਲੱਗੀ ਹੈਗੀ ਉਹਨਾਂ ਦੇ, ਤੇ ਉਹ ਐਕਸੀਡੈਂਟਾਂ ਦਾ ਕਾਰਨ ਬਣ ਰਹੇ ਆ। ਸ਼ਹਿਰ ਦੇ ਜਗ੍ਹਾ ਜਗ੍ਹਾ ਪਾਰਕਿੰਗ ਕਰ ਰੱਖੀ ਆ ਤੇ ਲੋਕਾਂ ਨੂੰ ਟ੍ਰੈਫਿਕ ਸਮੱਸਿਆ 'ਚ ਵੀ ਇਹ ਜਿਹੜਾ ਯੋਗਦਾਨ ਪਾ ਰਿਹਾ। ਲੋਕ ਬਹੁਤ ਪਰੇਸ਼ਾਨ ਆ। ਅੱਜ ਗੱਲ ਕਰਾਂਗੇ ਲੋਕਾਂ ਨਾਲ, ਸ਼ਹਿਰ ਦੇ ਪਬਲਿਕ ਤੇ ਮੋਹਤਬਰ ਬੰਦਿਆਂ ਨਾਲ, ਕੀ ਕਹਿਣਾ ਚਾਹੁੰਦੇ ਆ, ਇਹਨਾਂ ਤੇ ਕੀ ਹੋਣਾ ਚਾਹੀਦਾ, ਸਰਕਾਰ ਨੂੰ ਕੀ ਇਹਨਾਂ ਤੇ ਅਹ, ਲਾਗੂ ਕਰਨਾ ਚਾਹੀਦਾ। ਹਾਂਜੀ ਹਾਂਜੀ ਸਰ, ਕੀ ਨਾਮ ਆਪਣਾ?
ਰਕੇਸ਼ ਮੰਗਲ।
ਹਾਂਜੀ ਮੰਗਲ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜਿਹੜਾ erickshaw ਬਾਰੇ?
ਦੇਖੋ, ਜਿਹੜੀ erickshaw ਹੈ ਇਹ ਲੋਕਾਂ ਦੀ ਸੁਵਿਧਾ ਵਾਸਤੇ ਚਲਾਈ ਗਈ ਸੀ, ਲੇਕਿਨ ਸਾਨੂੰ ਤਾਂ ਐਂ ਲੱਗਦਾ ਨਾਸੂਰ ਬਣ ਗਈ। ਇਹਨਾਂ ਨੂੰ ਜਿਹੜੇ ਸਾਈਕਲ ਚਲਾਉਣੀ ਜਾਣਦੇ ਸੀ, ਇਹ erickshaw ਚਲਾ ਰਹੇ ਅੱਜ। ਕੋਈ ਲਾਇਸੈਂਸ ਨਹੀਂ, ਕੋਈ ਆਰਸੀ ਨਹੀਂ, ਕੋਈ ਨੰਬਰ ਨਹੀਂ, ਕੋਈ ਵੀ ਕ੍ਰਾਈਮ ਕਰਕੇ ਭੱਜ ਜਾਣ, ਕਿੱਥੋਂ ਲੱਭਾਂਗੇ ਅਸੀਂ ਇਹਨਾਂ ਨੂੰ? ਵੱਡੀ ਗੱਲ, ਛੇ ਛੇ ਸਵਾਰੀਆਂ ਲੱਦ ਲੈਂਦੇ। ਜੇ ਇਹ ਜਿਸ ਢੰਗ ਨਾਲ ਇਹ ਚਲਾਉਂਦੇ ਆ, ਇਹ ਤਾਂ ਲੋਕਾਂ ਦੀ ਜਾਨਾਂ ਨਾਲ ਖੇਡ ਰਹੇ ਆ। ਮੈਂ ਤਾਂ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਇਹਨਾਂ ਦੇ ਉੱਪਰ ਅੰਕੁਸ਼ ਲਾਵੇ ਤਾਂ ਜੋ ਇਹ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਵੱਡੀ ਗੱਲ, ਇਹਨਾਂ ਨੇ ਅੱਜ ਕੈਰੀਅਰ ਦਾ ਕੰਮ ਵੀ ਆਪਦੇ ਹੱਥ 'ਚ ਲੈ ਲਿਆ, ਜਿਹਦੇ ਨਾਲ ਕਿ ਆਮ ਟਰਾਂਸਪੋਰਟਰ ਜਿਹੜੇ ਕਿ ਟੈਕਸ ਭਰਦੇ ਆ, ਸਭ ਕੁਝ ਭਰਦੇ ਆ, ਉਹ ਬਹੁਤ ਦੁਖੀ ਹੈ। ਸੋ ਮੈਂ ਸਰਕਾਰ ਨੂੰ ਅਪੀਲ ਕਰਦਾ, ਇਹਨਾਂ ਤੇ ਅੰਕੁਸ਼ ਲਾਵੇ ਤੇ ਇਹਨਾਂ ਦੀ ਲਿਮਿਟੇਸ਼ਨ ਬੰਨੀ ਜਾਵੇ ਤੇ ਪਾਰਕਿੰਗ ਦੀ ਇਹਨਾਂ ਦੀ ਇੱਕ ਜਗ੍ਹਾ ਹੋਵੇ ਜਿੱਥੇ ਪ੍ਰੋਪਰ ਵੇ ਨਾਲ ਖੜਨ, ਨਾ ਕਿ ਸਾਰਾ ਸ਼ਹਿਰ ਦੇ ਵਿੱਚ ਇਹ ਟ੍ਰੈਫਿਕ ਜਾਮ ਕਰਨ।
erickshaw ਇੱਕ ਨਾ ਲਾਈਟ ਵਹੀਕਲ ਹੈ ਜੀ, ਇਹਨਾਂ ਦੀ ਸਪੀਡ ਬਹੁਤ ਓਵਰ ਹੁੰਦੀ ਹੈ ਤੇ ਇਹ ਜਦੋਂ ਵੀ ਕਿਤੇ ਕੋਈ ਅੱਗੇ ਕੋਈ ਚੀਜ਼ ਆ ਜਾਏ, ਜਦੋਂ ਇੱਕਦਮ ਬ੍ਰੇਕ ਮਾਰਦੇ, ਐਕਸੀਡੈਂਟ ਦਾ ਘਰ ਬਣਦਾ ਕਾਰਨ ਬਣਦੇ ਆ। ਦੂਜਾ erickshaw ਜਿਵੇਂ ਕੱਲ੍ਹ ਇੱਥੇ ਇੱਕ ਕਾਰ ਦੇ ਵਿੱਚ ਵੱਜਿਆ, ਫਟਾਫਟ ਭਜਾ ਕੇ ਲੈ ਗਿਆ, ਕਾਰ ਵਾਲੇ ਦੇ ਸਕ੍ਰੈਚ ਪੈ ਕੇ ਨੁਕਸਾਨ ਹੋ ਗਿਆ। ਉਹਨਾਂ ਦਾ ਕੋਈ ਨੰਬਰ ਪਲੇਟ ਨਹੀਂ ਸੀ, ਕੋਈ ਕੁਛ ਨਹੀਂ ਸੀਗਾ। ਇਸ ਤਰ੍ਹਾਂ ਜਿਹੜਾ ਟ੍ਰੈਫਿਕ ਵਿਭਾਗ ਨੂੰ ਹੈ ਵੀ erickshaw ਵਾਲਿਆਂ ਤੇ ਇੱਕ ਤਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਤੇ ਜਿਹੜੇ ਵੀ ਉਹ ਕਾਰਵਾਈ ਕਰਨੀ ਚਾਹੀਦੀ ਹੈ। ਦੂਜਾ, ਇਹਨੂੰ ਟ੍ਰੈਫਿਕ ਵਿਭਾਗ ਦੇ ਕੰਟਰੋਲ ਵਿੱਚ ਲੈਣਾ ਚਾਹੀਦਾ ਹੈ। ਬਕਾਇਦਾ ਇਹਨਾਂ ਦੀ ਨੰਬਰ ਪਲੇਟ, ਇੱਕ ਵਰਦੀ ਜ਼ਰੂਰ ਲਾਗੂ ਹੋਣੀ ਚਾਹੀਦੀ ਹੈ। ਇੱਕ ਵਰਦੀ ਦੇ ਨਾਲ ਨਾਲ ਜਿਵੇਂ ਆਪਾਂ ਬਾਹਰ ਜਾਂਦੇ ਹਾਂ, ਉੱਥੇ ਦੇਖਦੇ ਹਾਂ ਵੀ ਉਹਦਾ ਨਾਮ ਲਿਖਿਆ ਹੁੰਦਾ ਵਰਦੀ ਦੇ ਉੱਤੇ, ਉਹ ਵੀ ਡਿਸਪਲੇ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਕਾਨੂੰਨ ਦੇ ਤਹਿਤ ਜ਼ਰੂਰ ਘਰ ਕੰਮ ਹੋਣੇ ਚਾਹੀਦੇ ਹੈ।
ਅਕਸਰ ਦੇਖਣ ਚ ਆਇਆ ਵੀ ਇਹਨਾਂ ਦੇ ਜਿੱਥੇ ਜੀ ਕਰਦਾ ਅਹ, ਲਾ ਕੇ ਖੜ ਜਾਂਦੇ ਆ, ਕੋਈ ਗਲੀ ਕੋਈ ਚੌਰਾਹਾ ਨਹੀਂ ਦੇਖਦੇ, ਜਿੱਥੇ ਜੀ ਕਰਦਾ ਵਿਚਾਲੇ ਲਾ ਕੇ ਖੜ ਜਾਂਦੇ ਆ, ਉਹ ਵੀ ਟ੍ਰੈਫਿਕ ਵੀ ਅਹ, ਸਮੱਸਿਆ ਦਾ ਕਾਰਨ ਬਣਦੇ।
ਦੇਖੋ ਜੀ, ਇੱਕ ਤਾਂ ਸ਼ਹਿਰ ਛੋਟਾ ਹੈ, ਦੂਜੀ ਗੱਲ ਇਹ ਵੀ ਸੜਕਾਂ ਛੋਟੀਆਂ ਹੈ, ਦੂਜੀ ਗੱਲ ਇਹ ਵੀ ਬਾਜ਼ਾਰ ਭੀੜੇ ਹੈ, ਤੀਜੀ ਗੱਲ ਇਹ ਵੀ ਈ ਰਿਕਸ਼ੇ ਇੰਨੇ ਵੱਧ ਗਏ। ਮੰਨ ਲਓ ਜੇ ਦੋ ਰਿਕਸ਼ੇ e rickshaw ਅੱਗੇ ਅੱਗੋਂ ਦੀ ਆ ਗਏ ਤੇ ਇੱਧਰੋਂ ਕੋਈ ਕਾਰ ਜਾਂਦੀ ਹੈ ਤਾਂ ਅੱਧਾ ਅੱਧਾ ਘੰਟਾ ਟ੍ਰੈਫਿਕ ਨਹੀਂ ਖੁੱਲ੍ਹਦਾ ਜੀ। ਇਹਦੇ ਵਾਸਤੇ ਵੀ ਇਹਨਾਂ ਨੂੰ ਟ੍ਰੈਫਿਕ ਵਿਭਾਗ ਨੂੰ ਜਿਹੜੀ ਹੈ ਇੱਕ ਨਵੀਂ ਗਾਈਡਲਾਈਨ ਜਾਰੀ ਕਰਨੀ ਚਾਹੀਦੀ ਹੈ।
ਇਸ ਸ਼ਹਿਰ ਦੇ ਮੋਤਬਾਰ ਤੇ ਸ਼ਹਿਰ ਵਾਸੀ ਜਿਹੜੇ ਇਸ ਟ੍ਰੈਫਿਕ ਦੇ ਜਿਹੜੇ ਨਿਯਮਾਂ ਤੋਂ ਬਹੁਤ ਪਰੇਸ਼ਾਨ ਹੈ। ਟ੍ਰੈਫਿਕ ਸੰਬੰਧੀ e rickshaw ਤੇ ਵੀ ਜਿਹੜੇ ਟ੍ਰੈਫਿਕ ਨਿਯਮ ਲਾਗੂ ਹੋਣੇ ਚਾਹੀਦੇ ਆ, ਇਹ ਲੋਕਾਂ ਦਾ ਕਹਿਣਾ ਹੈ। ਤੇ ਮੋਤਬਰ ਬੰਦਿਆਂ ਨੇ ਇਹ ਗੱਲ ਕਹੀ ਹੈ ਵੀ ਇਹਨਾਂ ਤੇ ਅੰਕੁਸ਼ ਲਾਉਣਾ ਚਾਹੀਦਾ ਤੇ ਇਹਨਾਂ ਨੂੰ ਟ੍ਰੈਫਿਕ ਨਿਯਮ ਇਹਨਾਂ ਤੇ ਵੀ ਲਾਗੂ ਹੋਣੇ ਚਾਹੀਦੇ ਆ, ਕਿਉਂਕਿ ਇਹ ਕੋਈ ਆਮ ਵਹੀਕਲ ਨਹੀਂ, ਇਹ ਵੀ ਸਵਾਰੀਆਂ ਢੋਂਦੇ ਆ ਔਰ ਲੋਕਾਂ ਦੀਆਂ ਜਾਨ ਜਿਹੜੀਆਂ ਕੀਮਤੀ ਜਾਨਾਂ ਨਾਲ ਖਿਲਵਾੜ ਹੋ ਰਿਹਾ। ਇਹਨਾਂ ਤੇ ਜਿਹੜਾ ਟ੍ਰੈਫਿਕ ਨਿਯਮ ਲਾਗੂ ਕੀਤੇ ਜਾਣ ਤੇ ਇਹਨਾਂ ਨੂੰ ਵੀ ਟ੍ਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਵੇ। ਕੈਮਰਾ ਪਰਸਨ ਰਾਹੁਲ ਚੋਪੜਾ ਦੇ ਨਾਲ ਤਰਸੇਮ ਚੋਪੜਾ, India news punjab.
ਮੇਰਾ ਨਾਮ ਡਾਕਟਰ ਸ਼ੁਭਮ ਹੈ।
ਹਾਂ ਸ਼ੁਭਮ ਜੀ, ਜੇ ਉਹ ਹੁਣ ਇੱਕ ਐਕਸੀਡੈਂਟ ਦਾ ਮਾਮਲਾ ਆਇਆ, ਕੀ ਮਾਮਲਾ ਹੈ ਇਸ ਬਾਰੇ ਕੁਝ ਦੱਸੋਗੇ?
ਸਾਡੇ ਕੋਲ ਹੁਣੇ ਇੱਕ ਐਕਸੀਡੈਂਟ ਕੇਸ ਆਇਆ ਸੀਗਾ। ਪੇਸ਼ੈਂਟ ਜੀ ਜਿਵੇਂ ਉਹਨੇ ਦੱਸਿਆ ਕਿ ਵੀ ਉਹ ਆਟੋ ਵਾਲੇ ਨੇ ਉਹਦੇ ਵਿੱਚ ਮਾਰੇ ਆਪਣਾ ਆਟੋ ਤੇ ਕਾਫੀ ਗੰਭੀਰ ਜ਼ਖਮੀ ਸੀਗਾ, ਮੂੰਹ ਤੇ ਸੱਟਾਂ ਸੀਗੀਆਂ, ਤਾਂ ਸਾਨੂੰ ਉਹਨੂੰ ਰੈਫਰ ਕਰਨਾ ਪਿਆ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ। ਜਿੰਨਾ ਕੁ ਉਹਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਵੀ ਆਟੋ ਵਾਲੇ ਨੇ ਉਹਦੇ ਵਿੱਚ ਮਾਰੀ, ਉਹ ਕਾਫੀ ਅਣਗਹਿਲੀ ਨਾਲ ਚਲਾ ਰਿਹਾ ਸੀਗਾ ਜਾਂ ਜਿੱਦਾਂ ਵੀ ਹੈ।
ਅੱਛਾ, ਤੇ ਬਾਕੀ ਪੇਸ਼ੈਂਟ ਦਾ ਕੋਈ ਨਾਮ ਔਰ ਕਿੱਥੋਂ ਦਾ ਰਹਿਣ ਵਾਲਾ, ਕੋਈ ਪਤਾ ਲੱਗਿਆ ਜੀ ਇਸ ਬਾਰੇ?
ਬਾਕੀ ਹਾਂਜੀ, ਪੇਸ਼ੈਂਟ ਉਹ ਤੁਸੀਂ ਪੇਸ਼ੈਂਟ ਬਾਰੇ ਤੁਸੀਂ ਪੁੱਛ ਸਕਦੇ ਹੋ ਮੈਡੀਕਲ ਚ ਜਾ ਕੇ। ਆਪਣਾ ਲੋਕਲ ਹੀ ਪੇਸ਼ੈਂਟ ਸੀਗਾ, ਸਾਨੂੰ ਇੰਨਾ ਕੁ ਪਤਾ, ਆਪਣੇ ਇੱਥੇ ਕੋਟਕਪੂਰਾ ਤੋਂ ਹੀ ਸੀਗਾ। ਹਾਂਜੀ।